ਹੋ ਹੋ ਹੋ, ਹਾਰਦਿਆਂ ਤੂੰ ਸੋਹਣਾ ਨਹੀਂ ਵੇ, ਬਾਹਲਾ ਸੋਹਣਾ ਏ। ਹਾਰਦਿਆਂ ਤੂੰ ਸੋਹਣਾ ਨਹੀਂ ਵੇ, ਬਾਹਲਾ ਸੋਹਣਾ ਏ।
ਬੰਦਾ ਪੁੱਛੇ, ਇੰਨਾ ਮੇਕਅਪ ਲਾ ਕੇ ਹਲਦੀ ਸਿਰ ਤੇ ਲਵਾਏਂਗੀ? ਨੇਲਜ਼ ਨਾ ਮਾਰ ਲਈਂ ਅੱਖਾਂ 'ਚ। ਭੈਣ ਬਣ ਕੇ ਰਾਤ ਨੂੰ ਬਾਹਰ ਨਾ ਆਈਂ। ਸਰੂਪਨਖਾ ਹੀ ਲੱਗਦੀ ਐ। ਹਲਦੀ ਵਿੱਚ ਡਿੱਗ ਕੇ ਆਈ ਲੱਗਦੀ ਐ। ਪਹਿਲਾਂ ਤਾਂ ਇਵੇਂ ਲੱਗੀ ਜਿਵੇਂ ਕਿਸੇ ਨੇ ਟੂਣਾ ਕਰਕੇ ਗੁੱਡੀ ਰੱਖੀ ਹੋਵੇ। ਭੈਣੇ, ਤੈਨੂੰ ਥੋੜ੍ਹਾ ਨਹੀਂ ਲੱਗਦਾ ਮੇਕਅਪ?
ਹਾਰਦਿਆਂ ਤੂੰ ਸੋਹਣਾ ਨਹੀਂ ਵੇ, ਬਾਹਲਾ ਸੋਹਣਾ ਏ।
ਹਾਣ ਦੀਏ ਨੀ ਹਾਏ, ਤੂੰ ਭੂਤਨੀ ਨਹੀਂ, ਤੂੰ ਕਾਲੀ ਭੂਤਨੀ ਏ।